ਓ ਸੱਜਣੋ, ਕਿਉਂ ਬੇਇੱਜ਼ਤੀ ਕਰਾਉਂਦੇ ਹੋ ਤੁਸੀਂ? ਕਿਉਂ ਐਦਾਂ ਦਾ ਬੋਲਦੇ ਹੋ? ਪਹਿਲਾਂ ਆਹ ਜਿਹੜੇ ਸਿੱਖ ਧਰਮ ਤੇ, ਗੁਰੂ ਘਰ ਦੇ ਸਰੋਵਰਾਂ ਤੇ, ਗੁਰੂ ਘਰ ਦੇ ਇਤਿਹਾਸ ਤੇ ਪਹਿਲਾਂ ਉਂਗਲਾਂ ਉਠਾਉਂਦੇ ਹੋ ਤੇ ਫਿਰ ਪਿੱਛੋਂ ਮਾਫੀ ਮੰਗਦੇ ਹੋ। ਇਹ ਪੰਜ ਸੱਤ ਕਤੀੜਾਂ ਪੰਜਾਬ ਦੇ ਵਿੱਚ ਵੀ ਨੇ, ਫੇਸਬੁੱਕ ਤੇ, ਯੂਟਿਊਬ ਤੇ, ਇੰਸਟਾਗ੍ਰਾਮ ਦੇ ਉੱਤੇ ਸਰਗਰਮ ਨੇ ਤੇ ਪੰਜ ਸੱਤ ਇਹ ਵਿਦੇਸ਼ਾਂ ਦੇ ਵਿੱਚ ਭੇਡਾਂ ਬੈਠੀਆਂ ਨੇਗੀਆਂ, ਜਿਹੜੀਆਂ ਚਬਰ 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 ਬੋਲਦੀਆਂ ਪਈਆਂ ਨੇ। ਸੋ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਤੁਸੀਂ ਗੁਰੂ ਘਰ ਨਾਲ ਮੱਥਾ ਨਾ ਲਾਓ। ਜਿਨ੍ਹਾਂ ਜਿਨ੍ਹਾਂ ਨੇ ਵੀ ਬਾਬੇ ਨਾਨਕ ਦੇ ਘਰ ਨਾਲ ਮੱਥਾ ਲਾਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਮੱਥਾ ਲਾਇਆ ਤੇ ਜ਼ਿਆਦਾ ਜਿਨ੍ਹਾਂ ਨੇ ਤਰਕ ਜੇ ਕੀਤੇ ਨੇ, ਤੇ ਇਹਨਾਂ ਦਾ ਪਹਿਲਾਂ ਵੀ ਕੱਖ ਨਹੀਂ ਰਿਹਾ ਤੇ ਜਿਨ੍ਹਾਂ ਨੇ ਹਮਲੇ ਕੀਤੇ ਨੇ ਉਹਨਾਂ ਦਾ ਹੁਣ ਵੀ ਕੱਖ ਨਹੀਂ ਰਹਿਣਾ। ਫੋਕੀ ਸ਼ੋਹਰਤ ਵਾਸਤੇ, ਚੰਦ ਵਿਊਆਂ ਵਾਸਤੇ, ਚੰਦ ਲੋਕਾਂ ਨੂੰ ਖੁਸ਼ ਕਰਨ ਵਾਸਤੇ ਐਦਾਂ ਦਾ ਨਾ ਕਰੋ। ਆ ਵਿੱਚ ਕੁੜੀਆਂ ਵੀ ਨੇ, ਵਿੱਚ ਕੁੜੀਆਂ ਨੇ, ਉਹ ਮੁੰਡਿਆਂ ਨੂੰ ਖੱਚ ਕਹਿੰਦੀਆਂ ਨੇ। ਜਦੋਂ ਉਹ ਪੰਥ ਦੀ ਗੱਲ ਕਰਦੇ ਨੇ, ਉਹ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬੀਅਤ ਦੀ ਗੱਲ ਕਰਦੇ ਨੇ, ਉਦੋਂ ਉਹ ਕੁੜੀਆਂ ਵੀ ਕਈ ਇਹੋ ਜਿਹੀਆਂ ਨੇ, ਵਿਦੇਸ਼ਾਂ 'ਚ ਬੈਠੀਆਂ ਨੇ, ਬੇਅਕਲੀਆਂ ਕਹਿ ਸਕਦਾ ਮੈਂ ਉਹਨਾਂ ਨੂੰ। ਮੈਂ ਇਸ ਤੋਂ ਅੱਗੇ ਸ਼ਬਦ ਨਹੀਂ ਵਰਤ ਸਕਦਾ ਕਿਉਂਕਿ ਮੈਂ ਕੁੜੀਆਂ ਦੀ ਇੱਜ਼ਤ ਬਹੁਤ ਕਰਦਾ। ਮੈਂ ਵਾਰ-ਵਾਰ ਕਹਿੰਦਾ ਵੀ ਤੁਸੀਂ ਸਾਨੂੰ ਨਾ ਇੱਦਾਂ ਦਾ ਬੋਲਣ ਲਈ ਮਜਬੂਰ ਕਰੋ, ਨਾ ਇੱਦਾਂ ਕਰੋ। ਤੁਸੀਂ ਗੁਰੂ ਘਰ ਨਾਲ ਮੱਥਾ ਨਾ ਲਾਓ। ਇਹ ਬਾਬੇ ਨਾਨਕ ਦਾ ਦਰਬਾਰ ਹੈ, ਬਾਬੇ ਨਾਨਕ ਦਾ ਘਰ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਘਰ ਹੈ। ਜੇ ਇਹ ਘਰ ਦੂਜਿਆਂ ਦੀਆਂ ਇੱਜ਼ਤਾਂ ਬਚਾ ਸਕਦਾ, ਦੂਜਿਆਂ ਨੂੰ ਬਚਾ ਸਕਦਾ, ਫਿਰ ਇਹ ਉਜਾੜਨ ਲੱਗਿਆ ਵੀ 5 ਮਿੰਟ ਲਾਊ? ਤੁਹਾਡਾ ਕੱਖ ਨਹੀਂ ਰਹਿਣਾ। ਪਹਿਲਾਂ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਿਹਾ ਜਿਹੜੇ ਪਹਿਲਾਂ ਮੱਥਾ ਲਾਉਂਦੇ ਤੇ। ਉਹ ਤੁਸੀਂ ਤਾਂ ਚੀਜ਼ ਹੀ ਕੀ ਹੋ? ਬਚ ਜੋ, ਚੰਗੇ ਰਹੋਗੇ, ਚੰਗੇ ਰਹੋਗੇ।